All India Sikh Students Federation ਨੂੰ ਸਿੱਖ ਸਟੂਡੈਂਟਸ ਫੈਡਰੇਸ਼ਨ ਦਲਜੀਤ ਸਿੰਘ ਬਿੱਟੂ ਹੋਰਾਂ ਨੇ ਬਣਾਇਆ, ਜਦੋਂ ਇਹਨਾਂ ਨੇ ਕਿਹਾ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਅਸੀਂ ਇਹ ਸਤਾਸੀ ਦੇ ਵਿੱਚ, ਸਤਾਸੀ ਅਠਾਸੀ ਦੇ ਵਿੱਚ ਇਹਨਾਂ ਕਿਹਾ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ।
ਕਿਹੜੇ ਸੰਨ ਦੀ ਗੱਲ ਹੈ ਇਹ? ਹੂੰ।
ਬਕਾਇਦਾ ਫਿਰ ਇਕਾਨਵੇਂ ਬਾਨਵੇਂ ਦੇ ਵਿੱਚ ਤਾਂ ਬਿਲਕੁਲ ਹੀ ਉਹਦੇ ਨਾਲੋਂ ਲਾਹ ਦਿੰਦੇ ਆ।
ਦਲਜੀਤ ਸਿੰਘ ਬਿੱਟੂ ਉਦੋਂ ਸਟੂਡੈਂਟ ਸਨ ਉੱਨੀ ਸੌ ਸਤਾਸੀ 'ਚ?
ਹਾਂਜੀ, ਇਹ ਪੀ ਏ ਯੂ ਦੇ ਜਿਹੜੀ Punjab agriculture University, ਇਹ ਭਾਈ ਦਲਜੀਤ ਸਿੰਘ ਬਿੱਟੂ, ਸੁਖਵਿੰਦਰ ਸਿੰਘ ਸੁੱਖੀ, ਰਣਜੀਤ ਸਿੰਘ ਕੁੱਕੀ ਤੇ ਹਾਂ ਕੁੱਕੀ ਗਿੱਲ, ਇਹ ਸਾਰੇ ਇਹ ਕਲਾਸਮੇਟ ਸਨ।
Punjab agriculture university. ਹੂੰ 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 ਕੁੱਕੀ ਗਿੱਲ। ਹੂੰ। ਇਹਨਾਂ ਨੇ ਫਿਰ
ਇਹ ਫਿਰ ਤੁਹਾਨੂੰ ਪਤਾ ਇਹ ਆਰਮਡ ਸਟਰਗਲ 'ਚ ਚਲੇ ਜਾਂਦੇ ਆ। ਫਿਰ ਜਿਹੜੇ ਚੁਰਾਸੀ ਦੇ ਵਿੱਚ ਜਿਹੜੇ ਇਹਨਾਂ ਨੂੰ ਪਿੰਨ ਪੁਆਇੰਟ ਕਰਦੇ ਆ ਕਿ ਆਹ ਸੱਜਣ ਕੁਮਾਰ ਏ, ਆਹ ਜਗਦੀਸ਼ ਟਾਈਟਲਰ ਏ, ਅਰਜਨ ਦਾਸ ਏ, ਆਹ ਧਰਮਦਾਸ ਸ਼ਾਸਤਰੀ ਏ, ਆਹ ਲਲਿਤ ਮਾਕਨ ਏ, ਆ ਇਹ ਫਿਰ ਉਹਨਾਂ ਦੇ ਵਿੱਚੋਂ ਦੋ ਚਾਰਾਂ ਨੂੰ ਕਿੱਲ ਵੀ ਕਰ ਦਿੰਦੇ ਆ।
ਹੂੰ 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 ਹਾਂਜੀ।